ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਵੀਰੇ ਆਪਣਾ?
ਨਾਮ ਵੀਰੇ ਮੇਰਾ ਰਾਜਾ, ਪਿੰਡ ਝੋਰੜਾਂ, ਜਿਲਾ ਲੁਧਿਆਣਾ।
ਪਿੰਡ? ਠੀਕ ਹੈ ਜੀ। ਹਾਂਜੀ ਵੀ ਕਾਹਦੀ ਕਾਹਦੀ ਦਵਾਈ ਦਿੰਦੇ ਆਪਾਂ, ਦੱਸਿਓ ਮਾੜਾ ਜਿਹਾ।
ਆਪਾਂ ਬਾਈ ਬਵਾਸੀਰ ਦੀ ਦਵਾਈ ਦਿੰਨੇ ਆ। ਆਹ ਆਹ ਗੋਲੀਆਂ ਬਾਈ, ਦੇਸੀ ਦਵਾਈ ਆ ਜਮਾ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਗੋਲੀਆਂ ਮਾ ਸੀਸੀ ਚ ਹੈਗੀਆਂ ਅੱਠ ਦਸ, ਜਾਣੀ ਅੱਠਾਂ ਦਸਾਂ ਨਾਲ ਜਮਾ।
ਹਾਂਜੀ। ਕਿੰਨੇ ਕਿੰਨੇ ਟਾਈਮ 'ਚ ਠੀਕ ਹੋ ਜਾਂਦਾ ਬੰਦਾ?
ਆਹ ਦਸਾਂ ਗੋਲੀਆਂ ਨਾਲ ਹੀ ਬਾਈ।
ਬਵਾਸੀਰ ਜਮਾ?
ਹਾਂ, ਪਰ ਥੋੜਾ ਜਿਹਾ ਪਰਹੇਜ਼ ਰੱਖਣਾ ਪੈਂਦਾ, ਤੇ ਜੇ ਬੰਦਾ ਪਰਹੇਜ਼ ਰੱਖ ਜੇ ਤਾਂ ਦਸਾਂ ਗੋਲੀਆਂ ਨਾਲ ਜਮਾ ਠੀਕ ਹੋ ਜੂ।
ਹਾਂਜੀ। ਹਾਂਜੀ, ਇਹਦਾ ਖਰਚਾ ਪਾਣੀ ਬਈ ਕੀ ਆ?
ਖਰਚਾ ਪਾਣੀ ਬਾਈ ਲੈ ਲਈਦਾ ਕਿਸੇ ਤੋਂ ਮਾੜਾ ਮੋਟਾ ਖਰਚਾ ਪਾਣੀ ਹੀ ਲਈਦਾ, ਕੋਈ ਇਹ ਨਹੀਂ ਵੀ ਜਾਂ ਹਜ਼ਾਰਾਂ ਚ ਲੈਂਦੇ ਆ, ਦੋ ਚਾਰ ਸੌ ਰੁਪਿਆ ਲੈ ਲਈਦਾ, ਜੇ ਕੋਈ ਦੇ ਜਾਂਦਾ ਲੈ ਵੀ ਲੈਂਦੇ ਆ, ਨਹੀਂ ਲੈਂਦੇ ਵੀ ਨਹੀਂ, ਉਹਨੂੰ ਲੈਂਦੇ ਵੀ ਨਹੀਂ ਬਾਈ।
ਹਾਂਜੀ। ਹਾਂਜੀ। ਜੇ ਕੋਈ ਗਰੀਬ ਗੁਰਬਾ ਉਹ ਤੋਂ ਲੈਂਦੇ ਨਹੀਂ। ਠੀਕ ਹੈ ਜੀ। ਇੱਕ ਆਹ ਹੋਰ ਭੌਰੀ ਦੀ ਬਈ।
ਆ ਬਾਈ ਭੌਰੀ ਦੀ ਦਵਾਈ ਆ, ਤੇ ਜੇ ਕਿਸੇ ਦੇ ਭੌਰੀਆਂ ਹੋਣ ਪੈਰ ਤੇ ਤਾਂ ਇਹ ਬਾਈ ਇਹ ਦਵਾਈ ਲਾ ਦਈਦੀ ਆ।
ਹਾਂਜੀ। ਹਾਂਜੀ। ਹਾਂਜੀ।
ਇਹ ਜਾਣੀ ਲਾਉਣੀ ਹੀ ਪੈਂਦੀ ਆ ਬਾਈ, ਇਹ ਇਹ ਦਵਾਈ ਦਿੱਤੀ ਨਹੀਂ ਜਾਂਦੀ, ਇਹ ਲਾਉਣੀ ਪੈਂਦੀ ਆ।
ਠੀਕ ਆ। ਠੀਕ ਆ ਜੀ। ਇਹਦਾ ਖਰਚਾ?
ਤੇ ਇਹਦਾ ਇਹ ਜਮਾ, ਇਹ ਤਾਂ ਜਮਾ ਹੀ ਫਰੀ ਆ ਬਾਈ।
ਇਹ ਜਮਾਂ ਫਰੀ ਆ ਭੌਰੀਆਂ ਵਾਲੀ?
ਹਾਂ ਹਾਂ, ਚਾਹੇ ਬੰਦੇ ਦੇ ਪੈਰ ਤੇ ਇੱਕ ਤੇ ਦਸ ਭੌਰੀਆਂ ਹੋਣ, ਇਹ ਜਮਾ ਫਰੀ ਆ।
ਹਾਂਜੀ। ਹਾਂਜੀ।
ਜਿਹਦੇ ਬਾਹਲੀਆਂ ਵਾ ਜਾਣੀ ਇਹ ਫਿਰ ਤੀਜੇ ਚੌਥੇ ਦਿਨ ਬਾਅਦ ਦੁਬਾਰੇ ਲਵਾਉਣੀ ਪੈਂਦੀ ਆ, ਜਾਣੀ ਘੱਟੋ ਘੱਟ ਅੱਠ ਦਸ ਦਿਨ ਲਵਾਉਣੀ ਪੈਂਦੀ ਆ ਇਹ।
ਹਾਂਜੀ। ਹਾਂਜੀ। ਠੀਕ ਹੈ ਜੀ। ਲੋ ਭਰਾ, ਬਾਈ ਦਾ ਨੰਬਰ ਸਕਰੀਨ ਤੇ ਲਾ ਦਾਂਗੇ, ਬਾਈ ਨਾਲ ਜਰੂਰ ਕੰਟੈਕਟ ਕਰੋ। ਪਿੰਡ ਝੋਰੜਾਂ ਤੇ ਜ਼ਿਲ੍ਹਾ ਲੁਧਿਆਣਾ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay bye.